ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਅੱਜ ਆਪਾਂ ਕਰਾਂਗੇ Gurumukhi varnmala ਦੇ ਆਖਰੀ ਵਰਗ, ਮਤਲਬ ਅੰਤਮ-ਵਰਗ ਦੀ ਦੁਹਰਾਈ। ਇੱਕ ਇੱਕ ਅੱਖਰ ਕਰਕੇ ਆਪਾਂ ਇਹ ਪੰਜ ਅੱਖਰ ਲਿਖ ਚੁੱਕੇ ਹਾਂ। ਅੱਜ ਆਪਾਂ ਇਹਨਾਂ ਦੀ ਦੁਹਰਾਈ ਕਰਾਂਗੇ। ਅੱਖਰ ਕਿਹੜੇ ਕਿਹੜੇ ਨੇ? ਯਈਆ, ਰਾਰਾ, ਲੱਲਾ, ਵਾਵਾ, ਰਾੜਾ। ਤੇ ਹੁਣ ਚਲੋ ਇੱਕ ਵਾਰੀ ਇਹਨਾਂ ਨੂੰ ਇਕੱਠਿਆਂ ਲਿਖਣਾ ਸਿੱਖੀਏ। ਹਾਂਜੀ ਹਾਂਜੀ ਬੱਚਿਓ, ਯਈਆ ਲਿਖਾਂਗੇ ਪਹਿਲਾਂ ਆਪਾਂ। ਯਈਆ ਲਿਖਣ ਲਈ ਇੱਥੇ ਲਾਵਾਂਗੇ ਸਿੱਧੀ ਲਾਈਨ, ਠੀਕ ਹੈ, ਸਲੀਪਿੰਗ ਲਾਈਨ ਆਪਾਂ ਕਹਿ ਸਕਦੇ ਹਾਂ। ਫਿਰ ਹਲਕੀ ਕਰਵ ਲਾਈਨ, ਇਸ ਲਾਈਨ ਨੂੰ ਕ੍ਰਾਸ ਕਰਕੇ ਇੱਥੇ ਛੱਡ ਦੇਣਾ, ਇਸ ਲਾਈਨ ਦੇ ਨਾਲ ਇਹਨੂੰ ਨਹੀਂ ਜੋੜਨਾ, ਠੀਕ ਹੈ। ਫਿਰ ਆਪਾਂ ਇੱਥੋਂ ਇੱਧਰ ਨੂੰ ਕਰਵ ਲਾਈਨ ਲਗਾਉਣੀ ਆ ਤੇ ਬਹੁਤ ਜ਼ਿਆਦਾ ਲੰਮੀ ਨਹੀਂ ਲਗਾਉਣੀ। ਫਿਰ ਆਹ ਲਾਈਨ ਆਪਾਂ ਉੱਪਰ ਲੈ ਜਾਵਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਇਹਨੂੰ ਇੱਧਰ ਸਿੱਧੀ ਲਾਈਨ ਲਾਵਾਂਗੇ, ਸਲੀਪਿੰਗ ਲਾਈਨ। ਇਹ ਵੀ ਛੋਟੀ ਲਾਉਣੀ ਆ, ਇਹ ਵੀ ਛੋਟੀ, ਇਹਨਾਂ ਦਾ ਸਾਈਜ਼ ਬਰਾਬਰ ਹੋਣਾ ਚਾਹੀਦਾ। ਫਿਰ ਉੱਪਰੋਂ ਸਟੈਂਡਿੰਗ ਲਾਈਨ ਲੈ ਕੇ ਆਵਾਂਗੇ, ਸਿੱਧੀ ਲਾਈਨ, ਐਸ ਲਾਈਨ ਤੋਂ ਲੈ ਕੇ ਐਸ ਲਾਈਨ ਤੱਕ ਇਹਨੂੰ ਲਗਾ ਦਾਂਗੇ। ਹਾਂਜੀ ਬੱਚੇ, ਬਣ ਗਿਆ ਯਈਆ। ਤੁਸੀਂ ਵੀ ਇਦਾਂ ਹੀ ਵਧੀਆ ਸ਼ੇਪ 'ਚ ਬਣਾ ਸਕਦੇ ਹੋ, ਜਿਵੇਂ ਜਿਵੇਂ ਤੁਹਾਨੂੰ ਦੱਸਿਆ ਉਵੇਂ ਉਵੇਂ ਲਾਈਨ ਲਗਾ ਕੇ, ਠੀਕ ਹੈ। ਹਾਂਜੀ ਬੱਚਿਓ, ਹੁਣ ਆਪਾਂ ਲਿਖਦੇ ਹਾਂ ਰਾਰਾ। ਹਾਂਜੀ, ਰਾਰਾ ਲਿਖਣ ਲਈ ਸਿੱਧੀ ਲਾਈਨ ਲਾਵਾਂਗੇ ਇੱਥੇ, ਠੀਕ ਹੈ, ਸਲੀਪਿੰਗ ਲਾਈਨ। ਫਿਰ ਆਪਾਂ ਲਾਵਾਂਗੇ ਸਟੈਂਡਿੰਗ ਲਾਈਨ ਤੇ ਇਸ ਲਾਈਨ ਨਾਲ ਆਪਾਂ ਇਹਨੂੰ ਜੋੜ ਦਾਂਗੇ। ਉਸ ਤੋਂ ਬਾਅਦ ਇੱਥੋਂ ਰਾਊਂਡ ਸ਼ੇਪ ਲਾਈਨ ਬਣਾਉਣੀ ਆ ਤੇ ਆਹ ਜਿਹੜੀ ਲਾਈਨ ਆਪਾਂ ਇਹ ਇਹਦੇ ਤੋਂ ਥੋੜਾ ਉੱਪਰ ਲਿਜਾ ਕੇ ਫਿਰ ਇਹਨੂੰ ਐਦਾਂ ਟਰਨ ਕਰਨਾ, ਫਿਰ ਮੋੜਨਾ ਤੇ ਰਾਊਂਡ ਸ਼ੇਪ ਦੇ ਕੇ ਫਿਰ ਸਲੀਪਿੰਗ ਲਾਈਨ ਇਸ ਲਾਈਨ ਨਾਲ ਜੋੜ ਦੇਣੀ ਆਪਾਂ, ਠੀਕ ਹੈ। ਇਹ ਬਣ ਗਿਆ ਰਾਰਾ। ਇਹ ਬਹੁਤ ਹੀ ਸੌਖਾ ਬੱਚਿਓ, ਕਿਉਂਕਿ ਆਪਾਂ ਗੱਗਾ ਵੀ ਇਸ ਤਰ੍ਹਾਂ ਹੀ ਬਣਾਇਆ ਸੀ, ਹਾਹਾ ਵੀ ਇਸ ਤਰ੍ਹਾਂ ਹੀ ਬਣਾਇਆ ਸੀ, ਠੀਕ ਹੈ। ਤੇ ਆਪਾਂ ਹੁਣ ਰਾਰਾ ਲਿਖ ਰਹੇ ਹਾਂ। ਹੁਣ ਇਸ ਤੋਂ ਬਾਅਦ ਆਪਣੇ ਕੋਲ ਕਿਹੜਾ ਅੱਖਰ ਆ ਜੀ? ਲੱਲਾ ਅੱਖਰ, ਠੀਕ ਹੈ। ਚਲੋ ਲਿਖੀਏ। ਸਿੱਧੀ ਲਾਈਨ, ਠੀਕ ਹੈ। ਫਿਰ ਦੋਨਾਂ ਪਾਸਿਓਂ ਬਰਾਬਰ ਜਗ੍ਹਾ ਛੱਡ ਕੇ ਇੱਥੇ ਆਪਾਂ ਇਸ ਤਰ੍ਹਾਂ, ਓਕੇ। ਫਿਰ ਆਪਾਂ ਇੱਥੋਂ ਇਹਨਾਂ ਨੂੰ ਬਰਾਬਰ ਰੱਖਣਾ ਦੋਵੇਂ ਪਾਸਿਓਂ। ਆਹ ਕਰਵ ਲਾਈਨ, ਯਾਨੀ ਜਿਹੜੀ ਸੀ ਬਣਾਉਣੀ ਆਪਾਂ ਇਸ ਤਰ੍ਹਾਂ ਬਣਾਉਣੀ ਆ, ਇਧਰੋਂ ਵੀ ਬਰਾਬਰ ਜਗ੍ਹਾ ਛੱਡਣੀ ਆ। ਨਾ ਹੀ ਤਾਂ ਬਹੁਤ ਵੱਡਾ ਬਣਾਉਣਾ ਇਸ ਲਾਈਨ ਨੂੰ, ਨਾ ਹੀ ਬਹੁਤ ਛੋਟਾ। ਤੇ ਜਿਹੜੀ ਇੱਥੇ ਵਿਚਾਲੇ ਜਗ੍ਹਾ ਛੱਡੀ ਆ, ਇਹ ਵੀ ਦੋਨੇ ਪਾਸੇ ਬਰਾਬਰ ਛੱਡਣੀ ਆ। ਤੁਹਾਨੂੰ ਭੁਲੇਖਾ ਨਾ ਪਵੇ ਕਿ ਇਹ ਇੱਥੇ ਲਾਈਨ ਹੋਣੀ ਚਾਹੀਦੀ ਹੈ ਜਾਂ ਨਹੀਂ, ਆਪਾਂ ਲਾਈਨ ਹਟਾਤੀ, ਠੀਕ ਹੈ ਬੱਚਿਓ। ਅਗਲਾ ਅੱਖਰ ਕੀ ਆ? ਹਾਂਜੀ, ਅਗਲਾ ਅੱਖਰ ਹੈ ਵਾਵਾ। ਹਾਂਜੀ, ਵਾਵਾ ਲਿਖਣ ਲਈ ਸਲੀਪਿੰਗ ਲਾਈਨ ਲਗਾਵਾਂਗੇ, ਠੀਕ ਹੈ, ਪਹਿਲੀ ਲਾਈਨ ਨੂੰ ਛੱਡ ਕੇ ਦੂਜੀ ਲਾਈਨ ਦੇ ਉੱਪਰ। ਫਿਰ ਆਪਾਂ ਇਧਰੋਂ ਸੱਜੇ ਪਾਸੇ ਥੋੜੀ ਜਗ੍ਹਾ ਛੱਡ ਕੇ ਵਨ ਬਣਾਵਾਂਗੇ। ਇਹ ਸਟੈਂਡਿੰਗ ਲਾਈਨ ਲਾਉਣੀ ਆ ਤੇ ਇਸ ਲਾਈਨ ਨਾਲ ਇਹਨੂੰ ਨਹੀਂ ਜੋੜਨਾ, ਨਹੀਂ ਟੱਚ ਕਰਨਾ। ਫਿਰ ਆਪਾਂ ਲਾਈਨ ਸਿੱਧੀ ਲੈ ਕੇ ਜਾਣੀ ਖੱਬੇ ਪਾਸੇ ਇਸ ਤਰ੍ਹਾਂ ਇੰਨੀ ਲੰਮੀ, ਤੇ ਇੱਥੋਂ ਰਾਊਂਡ ਸ਼ੇਪ ਦਿੰਦੇ ਹੋਏ ਆਹ ਲਾਈਨ ਨੂੰ ਸੈਂਟਰ 'ਚ ਰੱਖਣਾ ਬਿਲਕੁਲ ਵਿਚਾਲੇ, ਠੀਕ ਆ। ਤਾਂ ਫਿਰ ਆਪਾਂ ਇਹਨੂੰ ਇਦਾਂ ਮੋੜ ਕੇ ਇਹਦੇ ਬਿਲਕੁਲ ਸਾਹਮਣੇ ਲਿਆਉਣਾ, ਠੀਕ ਆ ਬੱਚਿਓ। ਉਸ ਤੋਂ ਬਾਅਦ ਆਪਾਂ ਇਹਦੇ ਸੈਂਟਰ ਚੋਂ ਲਾਈਨ ਚੱਕਣੀ ਆ ਤੇ ਇਦਾਂ ਲਗਾਉਣੀ ਆ। ਇਹ ਲਾਈਨ, ਆਹ ਲਾਈਨ ਤੇ ਆਹ ਲਾਈਨ ਬਰਾਬਰ ਹੋਣੀਆਂ ਚਾਹੀਦੀਆਂ ਤਿੰਨੇ। ਇੱਧਰੋਂ ਇਹ ਵੱਡੀ ਹੋਊਗੀ ਰਾਊਂਡ ਸ਼ੇਪ ਜਿਹੜਾ ਦੇਣਾ ਆਪਾਂ, ਤੇ ਇੱਧਰੋਂ ਇਹ ਛੋਟੀ, ਪਰ ਇੱਧਰੋਂ ਤਿੰਨੇ ਬਰਾਬਰ ਹੋਣੀਆਂ ਚਾਹੀਦੀਆਂ। ਇਹ ਬਣ ਗਿਆ ਜੀ ਵਾਵਾ। ਹੁਣ ਆਪਣਾ ਇੱਕ ਅੱਖਰ ਰਹਿ ਗਿਆ, ਉਹ ਕੀ ਆ? ਰਾੜਾ। ਬਹੁਤ ਸੌਖਾ ਹੈ, ਜਿਵੇਂ ਆਪਾਂ ਤੱਤਾ ਲਿਖਿਆ ਸੀ ਉਵੇਂ ਹੀ ਲਿਖਣਾ। ਤੇ ਪਹਿਲਾਂ ਸਿੱਧੀ ਲਾਈਨ ਲਗਾ ਕੇ ਫਿਰ ਇੱਥੋਂ ਕਰਵ ਲਾਈਨ ਲਗਾਉਂਦੇ ਹੋਏ ਆਪਾਂ ਕੀ ਕਰਨਾ, ਸਲੀਪਿੰਗ ਲਾਈਨ ਬਣਾ ਦੇਣੀ ਹੈ ਇੱਥੇ, ਠੀਕ ਹੈ, ਇੱਥੋਂ ਤੱਕ। ਐਦਾਂ ਹੀ ਆਪਾਂ ਤੱਤਾ ਲਿਖਿਆ ਸੀ ਨਾ, ਫਿਰ ਆਪਾਂ ਇੱਥੋਂ ਰਾਊਂਡ ਸ਼ੇਪ ਦਿੰਦੇ ਹੋਏ ਐਦਾਂ ਲਾਈਨ ਲੈ ਕੇ ਜਾਣੀ ਇੱਧਰ, ਠੀਕ ਹੈ। ਪਰ ਆਹ ਲਾਈਨ ਨਾਲ ਨਹੀਂ ਜੋੜਨੀ, ਇਹਦੀਆਂ ਦੋ ਟੇਲ ਬਣਾਉਣੀਆਂ ਵਾ ਇਸ ਤਰ੍ਹਾਂ, ਇਹ ਇਹਦੇ ਨਾਲ ਜੋੜਨਗੀਆਂ ਇੱਦਾਂ। ਓਕੇ, ਹਾਂਜੀ, ਸਮਝ ਆਈ? ਇਹ ਬਣ ਗਿਆ ਬੱਚਿਓ ਰਾੜਾ ਅੱਖਰ। ਹਾਂਜੀ ਬੱਚਿਓ, ਆਪਾਂ ਇੱਕ ਇੱਕ ਅੱਖਰ ਨਾਲ ਤਿੰਨ ਤਿੰਨ ਤਸਵੀਰਾਂ ਲਾ ਕੇ ਤੁਹਾਨੂੰ ਵਿਖਾਇਆ ਕਿ ਕਿਹੜੇ ਅੱਖਰ ਨਾਲ ਕਿਹੜੇ ਕਿਹੜੇ ਸ਼ਬਦ ਸ਼ੁਰੂ ਹੁੰਦੇ ਆ। ਹੁਣ ਆਪਾਂ ਇਹਨਾਂ ਨਾਲ ਦੁਹਰਾਈ ਕਰ ਰਹੇ ਹਾਂ ਇਸ ਅੰਤਮ ਵਰਗ ਦੀ। ਤਾਂ ਹੁਣ ਆਪਾਂ ਕੀ ਕਰਾਂਗੇ, ਇੱਕ ਇੱਕ ਤਸਵੀਰ ਨਾਲ ਵੇਖਾਂਗੇ ਕਿ ਇੱਕ ਅੱਖਰ ਨਾਲ ਇੱਕ ਤਸਵੀਰ ਲਾ ਕੇ ਤੁਹਾਨੂੰ ਦੱਸਾਂਗੇ ਕਿ ਕਿਹੜਾ ਸ਼ਬਦ ਸੀ, ਠੀਕ ਹੈ, ਤਾਂ ਕਿ ਤੁਹਾਨੂੰ ਦੁਹਰਾਈ ਹੋ ਜੇ। ਉਹ ਤਾਂ ਆਪਾਂ ਕਰ ਹੀ ਚੁੱਕੇ ਹਾਂ। ਯਈਆ ਕੀ ਹੁੰਦਾ ਬੱਚਿਓ? ਯੱਕਾ। ਹਾਂਜੀ। ਰਾਰਾ ਰਾਜਾ। ਲੱਲਾ ਅੱਖਰ ਨਾਲ ਕਿਹੜਾ ਸ਼ਬਦ ਸ਼ੁਰੂ ਹੁੰਦਾ ਜੀ? ਲਾਲਟੈਨ, ਠੀਕ ਹੈ। ਵਾਵਾ ਵੇਲਣਾ। ਰਾੜਾ ਤੁਹਾਨੂੰ ਦੱਸਿਆ ਸੀ ਖਾਲੀ ਹੁੰਦਾ, ਇਸ ਲਈ ਇਹਨੂੰ ਖਾਲੀ ਕਿਹਾ ਜਾਂਦਾ ਹੈ, ਪਰ ਇਹ ਕਿਸੇ ਵੀ ਸ਼ਬਦ ਦੇ ਵਿਚਾਲੇ ਜਾਂ ਆਖਰ ਵਿੱਚ ਵਰਤਿਆ ਜਾਂਦਾ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਸੜਕ, ਸੜਕ ਦੇ ਰਾੜਾ ਵਿਚਾਲੇ ਲਿਖਿਆ ਜਾਂਦਾ ਹੈ, ਘੜੀ ਉਹਦੇ ਅੰਤ ਵਿੱਚ ਇਹਨੂੰ ਲਿਖਿਆ ਜਾਂਦਾ ਹੈ। ਰਾੜਾ ਅੱਖਰ ਦੀ ਵਰਤੋਂ ਤਾਂ ਹੁੰਦੀ ਆ, ਪਰ ਇਹਦੇ ਨਾਲ ਸ਼ਬਦ ਸ਼ੁਰੂ ਨਹੀਂ ਹੁੰਦਾ, ਇਸ ਲਈ ਇਹਨੂੰ ਖਾਲੀ ਕਹਿ ਦਿੱਤਾ ਜਾਂਦਾ ਹੈ। ਹਾਂਜੀ ਬੱਚਿਓ, ਆਪਣਾ ਅੰਤਮ ਵਰਗ ਵੀ ਆਪਾਂ ਪੂਰਾ ਕਰ ਲਿਆ, ਦੁਹਰਾਈ ਵੀ ਕਰ ਲਈ। ਹੁਣ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਨਵੀਨ ਵਰਗ ਨਾਲ। ਨਵੀਨ ਵਰਗ ਕੀ ਆ? ਪੈਰ ਬਿੰਦੀ ਵਾਲੇ ਅੱਖਰ, ਠੀਕ ਹੈ। ਕੱਲ੍ਹ ਨੂੰ ਆਪਾਂ ਉਹ ਤਿੰਨ ਅੱਖਰ ਕਰਾਂਗੇ ਅਗਲੇ, ਉਹ ਇਕੱਠੇ ਕਰਾਂਗੇ। ਉਹ ਇਸ ਲਈ ਇਕੱਠੇ ਕਰਾਂਗੇ ਕਿਉਂਕਿ ਉਹ ਪਹਿਲਾਂ ਹੀ ਰਿਪੀਟਡ ਨੇ, ਸਾਰੇ ਅੱਖਰ ਆਪਾਂ ਲਿਖਣੇ ਸਿੱਖੇ ਹੋਏ ਨੇ, ਬੋਲਣੇ ਸਿੱਖੇ ਹੋਏ ਨੇ, ਪਰ ਉਹਨਾਂ ਦੇ ਪੈਰ 'ਚ ਬਿੰਦੀ ਲੱਗੀ ਆ, ਤਾਂ ਇਸ ਲਈ ਆਪਾਂ ਇੱਕ ਵਾਰੀ ਉਹਨਾਂ ਨੂੰ ਲਿਖਾਂਗੇ ਤੇ ਕੱਲ੍ਹ ਨੂੰ ਤਿੰਨ ਇਕੱਠੇ ਲਿਖਾਂਗੇ। ਮਿਲਦੇ ਹਾਂ ਫਿਰ ਕੱਲ੍ਹ ਨੂੰ ਤਿੰਨ ਅਗਲੇ ਅੱਖਰਾਂ ਨਾਲ ਨਵੀਨ ਵਰਗ ਦੇ। ਉਦੋਂ ਤੱਕ take care and bye bye.